ਜੇਕਰ ਤੁਸੀਂ ਵੀ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਹੋ ਤਾਂ ਇਹ ਖਬਰ ਹੈ ਤੁਹਾਡੇ ਵਾਸਤੇ। ਜੀ ਹਾਂ, ਹੁਣ ਪੰਜਾਬ ਪੁਲਿਸ ਵੱਲੋਂ ਇੱਕ ਅਲੱਗ ਮੁਹਿੰਮ ਛੇੜੀ ਗਈ ਹੈ, ਜਿਸ ਵਿੱਚ ਡਰੋਨ ਰਾਹੀਂ ਪਤੰਗਬਾਜ਼ੀ ਕਰ ਰਹੇ ਨੌਜਵਾਨਾਂ ਦੇ ਉੱਤੇ ਪੈਨੀ ਨਜ਼ਰ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ। ਇਸ ਵਾਰ ਪੁਲਿਸ ਜਿਹੜੀ ਹੈ ਪੱਬਾਂ ਭਾਰ ਨੇ ਔਰ ਚਾਈਨਾ ਡੋਰ ਦੇ ਖਿਲਾਫ ਜਿਹੜੀ ਆਵਾਜ਼।
ਤੁਸੀਂ ਆਪ ਹੀ ਦੇਖ ਰਹੇ ਹੋ ਕਿ ਪੁਲਿਸ ਪੱਬਾਂ ਭਾਰ ਹੈ। ਪੰਜਾਬ ਪ੍ਰਸ਼ਾਸਨ, ਪੰਜਾਬ ਪੁਲਿਸ, ਪੰਜਾਬ ਸਰਕਾਰ ਲੋਕਾਂ ਨੂੰ ਰਾਹਤ ਦੇਣ ਵਾਸਤੇ।
ਜੇਕਰ ਤੁਸੀਂ ਵੀ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਹੋ ਤਾਂ ਇਹ ਖਬਰ ਹੈ ਤੁਹਾਡੇ ਵਾਸਤੇ। ਜੀ ਹਾਂ, ਹੁਣ ਪੰਜਾਬ ਪੁਲਿਸ ਵੱਲੋਂ ਇੱਕ ਅਲੱਗ ਮੁਹਿੰਮ ਛੇੜੀ ਗਈ ਹੈ, ਜਿਸ ਵਿੱਚ ਡਰੋਨ ਰਾਹੀਂ ਪਤੰਗਬਾਜ਼ੀ ਕਰ ਰਹੇ ਨੌਜਵਾਨਾਂ ਦੇ ਉੱਤੇ ਪੈਨੀ ਨਜ਼ਰ ਜਿਹੜੀ ਹੈ ਉਹ ਰੱਖੀ ਜਾ ਰਹੀ ਹੈ। ਹਾਲਾਂਕਿ ਇਸ ਚਾਈਨਾ ਡੋਰ ਕਾਰਨ ਬਹੁਤ ਸਾਰੇ ਨੌਜਵਾਨਾਂ ਦੀ ਮੌਤ ਹੋਣ ਦੀ ਸੂਚਨਾ ਵੀ ਪ੍ਰਾਪਤ ਹੁੰਦੀ ਹੈ। ਦੂਸਰੇ ਪਾਸੇ ਕਈ ਪਸ਼ੂ ਪੰਛੀ ਜਿਹੜੇ ਨੇ ਇਸ ਦੀ ਚਪੇਟ 'ਚ ਆਉਣ ਕਾਰਨ ਆਪਣੀ ਜਾਨ ਜਿਹੜੀ ਨੇ ਉਹ ਗਵਾ ਚੁੱਕੇ ਨੇ। ਲੇਕਿਨ ਅੱਜ ਦੀ ਗੱਲ ਕੀਤੀ ਜਾਵੇ ਤਾਂ ਇਸ ਵਾਰ ਪੰਜਾਬ ਪੁਲਿਸ ਵੱਲੋਂ ਇੱਕ ਵੱਖਰੀ ਮੁਹਿੰਮ ਜਿਹੜੀ ਹੈ ਉਹ ਛੇੜੀ ਹੋਈ ਹੈ ਤੇ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਹੀ ਜੋ ਵੀ ਨੌਜਵਾਨ ਪਤੰਗਬਾਜ਼ੀ ਕਰਦੇ ਹਨ ਚਾਈਨਾ ਡੋਰ ਦੇ ਨਾਲ, ਉਹਨਾਂ ਦੇ ਖਿਲਾਫ ਜਿਹੜੀ ਹੈ ਜ਼ਰੂਰ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅੱਜ ਵੀ ਅੰਮ੍ਰਿਤਸਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਡਰੋਨ ਉਡਾ ਕੇ ਜਿਹੜੀ ਹੈ ਇਸ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ, ਕਿਉਂਕਿ ਪਤੰਗਬਾਜ਼ੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਪਤੰਗਬਾਜ਼ੀ ਦੇ ਦੌਰਾਨ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਆਪਣੀ ਜਾਨ ਜਿਹੜੀ ਨੇ ਉਹ ਗਵਾ ਚੁੱਕੇ ਨੇ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਵੱਲੋਂ ਇਹ ਇੱਕ ਅਲੱਗ ਮੁਹਿੰਮ ਛੇੜੀ ਗਈ ਹੈ, ਕਿਉਂਕਿ ਅੰਮ੍ਰਿਤਸਰ ਦੇ ਵੇਰਕਾ ਦੇ ਵਿੱਚ ਇੱਕ ਨੌਜਵਾਨ ਜੋ ਕਿ ਵੇਟ ਲਿਫਟਰ ਸੀ, ਉਸ ਦੀ ਜਾਨ ਜਿਹੜੀ ਸੀਗੀ ਉਹ ਗਈ ਸੀ। ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਅੱਜ ਜਿਹੜਾ ਹੈ ਪੁਲਿਸ ਵੱਲੋਂ ਆਪਣੇ ਜੋ ਇੱਕ ਵੱਖਰੀ ਮੁਹਿੰਮ ਜਿਹੜੀ ਹੈ ਉਹ ਛੇੜ ਦਿੱਤੀ ਗਈ ਹੈ, ਜਿਸ ਨੂੰ ਲੈ ਕੇ ਜਿਹੜੀ ਹੈ ਜ਼ਰੂਰ ਤੁਸੀਂ ਦੇਖ ਸਕਦੇ ਹੋ ਕਿ ਡਰੋਨ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ ਕਿ ਹੁਣ ਇਹ ਲੋਕਾਂ ਨੂੰ ਵੱਲ ਦੇਖ ਜਿਹੜਾ ਹੈ ਬੱਚੇ ਪਤੰਗਬਾਜ਼ੀ ਕਰਦੇ ਹੋਣਗੇ, ਉਹਨਾਂ ਵੱਲ ਜਿਹੜੀ ਹੈ ਉਹ ਜ਼ਰੂਰ ਵੇਖਦਾ ਹੋਇਆ ਨਜ਼ਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਪੰਜਾਬ ਪੁਲਿਸ ਦਾ ਸ਼ਲਾਘਾਯੋਗ ਕਦਮ ਹੈ ਔਰ ਇਹ ਉਹੀ ਪੰਜਾਬ ਪੁਲਿਸ ਹੈ ਜਿਸ ਨੇ ਪੂਰੇ ਪੰਜਾਬ ਦੇ ਵਿੱਚ ਅੱਤਵਾਦ ਜਿਹੜਾ ਸੀਗਾ ਉਹ ਆਪਣੇ ਦਮ ਤੇ ਖਤਮ ਕੀਤਾ ਸੀ। ਲੇਕਿਨ ਪੁਲਿਸ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਅਗਰ ਪੰਜਾਬ ਪੁਲਿਸ ਚਾਹਵੇ ਤਾਂ ਕਿਸੇ ਵੀ ਚੀਜ਼ ਨੂੰ ਜਿਹੜਾ ਹੈ ਉਹ ਖਤਮ ਜਿਹੜਾ ਹੈ ਉਹ ਕਰ ਸਕਦੀ ਹੈ। ਲੇਕਿਨ ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਨੌਜਵਾਨ ਨੇ ਅਤੇ ਇਹ ਉਹ ਪੁਲਿਸ ਅਧਿਕਾਰੀ ਨੇ ਜਿਨ੍ਹਾਂ ਵੱਲੋਂ ਜਿਹੜਾ ਹੈ ਆਪਣਾ ਇੱਕ ਅਲੱਗ ਮੁਹਿੰਮ ਜਿਹੜੀ ਹੈ ਉਹ ਛੇੜੀ ਹੋਈ ਹੈ। ਜਿਹੜੇ ਆਫੀਸਰ ਨੇ ਸਾਡੇ ਨਾਲ ਮੌਜੂਦ ਨੇ। ਸਰ, ਕੀ ਕਹਿਣਾ ਚਾਹੋਗੇ? ਇਹ ਉਹੀ ਪੰਜਾਬ ਪੁਲਿਸ ਹੈ ਜਿਸ ਨੇ ਅੱਤਵਾਦ ਤੱਕ ਖਤਮ ਕੀਤਾ ਹੋਇਆ ਹੈ। ਇਹ ਵੀ ਅੱਤਵਾਦ ਤੋਂ ਘੱਟ ਨਹੀਂ ਹੈ, ਕਿਉਂਕਿ ਬਹੁਤ ਸਾਰੇ ਨੌਜਵਾਨਾਂ ਦੀ ਮੌਤ ਹੁੰਦੀ ਹੈ। ਇੱਕ ਮੁੰਡਾ ਸੀਗਾ, ਕਲੱਬ 'ਚ ਸੀਗਾ, ਉਹਦੀ ਡੈਥ ਹੋਈ। ਉਸ ਤੋਂ ਬਾਅਦ ਕਈ ਇਸ ਤਰ੍ਹਾਂ ਦੇ ਪਸ਼ੂ ਪੰਛੀ ਨੇ ਜਿਹੜੇ ਮਰਦੇ ਹੋਏ ਨਜ਼ਰ ਆਉਂਦੇ ਨੇ। ਇਸ ਵਾਰ ਪੁਲਿਸ ਜਿਹੜੀ ਹੈ ਪੱਬਾਂ ਭਾਰ ਨੇ ਔਰ ਚਾਈਨਾ ਡੋਰ ਦੇ ਖਿਲਾਫ ਜਿਹੜੀ ਆਵਾਜ਼ ਚੁੱਕ ਰਹੀ। ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਮੈਂ ਬਿਲਕੁਲ ਤੁਹਾਡੇ ਨਾਲ ਸਹਿਮਤ ਹਾਂ ਜੀ। ਤੁਸੀਂ ਆਪ ਹੀ ਦੇਖ ਰਹੇ ਹੋ ਕਿ ਪੁਲਿਸ ਪੱਬਾਂ ਭਾਰ ਹੈ। ਪੰਜਾਬ ਪ੍ਰਸ਼ਾਸਨ, ਪੰਜਾਬ ਪੁਲਿਸ, ਪੰਜਾਬ ਸਰਕਾਰ ਲੋਕਾਂ ਨੂੰ ਰਾਹਤ ਦੇਣ ਵਾਸਤੇ ਜਿਹਦੇ ਨਾਲ ਲੋਕਾਂ ਨੂੰ ਨੁਕਸਾਨ ਹੁੰਦਾ ਹੈ, ਉਹ ਚੀਜ਼ ਤੋਂ ਦੂਰ ਕਰਨ ਵਾਸਤੇ ਸਾਡੀ ਪੰਜਾਬ ਸਰਕਾਰ ਖੜ੍ਹੀ ਹੈ ਤੇ ਸਾਡੇ ਮਾਨਯੋਗ ਡੀਸੀ ਸਾਹਿਬ, ਮਾਨਯੋਗ ਸਾਡੇ ਕਮਿਸ਼ਨਰ ਆਫ ਪੁਲਿਸ, ਉਹਨਾਂ ਵੱਲੋਂ ਸਾਨੂੰ ਸਖਤ ਹਦਾਇਤਾਂ ਨੇ ਕਿ ਆਪਣੇ ਆਪਣੇ ਇਲਾਕੇ ਦੇ ਵਿੱਚ ਡਰੋਨ ਫਲਾਈ ਕਰੋ ਤੇ ਚੈੱਕ ਕਰੋ, ਸਰਵੇਲੈਂਸ ਰੱਖੋ, ਜਿੱਥੇ ਕਿਤੇ ਡੋਰ ਨਾਲ, ਇਸ ਚਾਈਨੀਜ਼ ਡੋਰ ਨਾਲ ਗੁੱਡੀ ਉੱਡਦੀ ਹੈ, ਉਹਨਾਂ ਲੋਕਾਂ ਨੂੰ ਨੱਥ ਪਾਓ।
ਚੋਪੜਾ ਸਾਹਿਬ, ਜਿਸ ਤਰ੍ਹਾਂ ਬੱਚੇ ਫੜੇ ਜਾਂਦੇ ਨੇ, ਜਿਸ ਤਰ੍ਹਾਂ ਚਾਈਨਾ ਡੋਰ ਦਾ ਤੁਸੀਂ ਹੁਣ ਵੀ ਵੇਖਦੇ ਸੀ ਕਿ ਬੱਚਾ ਉਹਦੇ ਹੱਥ 'ਚ ਗੱਟੂ ਵੀ ਸੀਗਾ, ਜਦੋਂ ਉਹ ਫੜਿਆ ਜਾਂਦਾ ਉਸ ਦੇ ਖਿਲਾਫ ਕਿਸ ਤਰ੍ਹਾਂ ਕਾਰਵਾਈ ਕੀਤੀ ਜਾਂਦੀ, ਜਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਂਦੀ ਜਾਂ ਉਹਨਾਂ ਪੇਰੈਂਟਸ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਂਦੀ ਹੈ?
ਦੇਖੋ, ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਤੇ ਗਾਈਡੈਂਸ ਦੀ ਲੋੜ ਹੈ ਤੇ ਮਾਂ-ਬਾਪ ਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਗਾਈਡ ਕਰਨ। ਸੋ ਜਿੱਥੇ ਕਿਤੇ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਕੋਈ ਬੱਚੇ ਛੋਟੀ ਉਮਰ ਦੇ ਉਡਾਉਂਦੇ ਆ, ਅਸੀਂ ਉਹਨਾਂ ਦੇ ਮਾਂ-ਬਾਪ ਦੇ ਖਿਲਾਫ ਕਾਰਵਾਈ ਕਰਾਂਗੇ।
ਇਹਦਾ ਕੋਈ ਹਾਂਜੀ ਹਾਂਜੀ ਪਲੀਜ਼।
ਹੁਣ ਮੇਰੀ ਟੀਮ ਗਈ ਆ, ਅਗਰ ਉਹ ਫੜੇ ਜਾਂਦੇ ਤੇ ਅਸੀਂ ਉਹਦੇ ਮਾਂ-ਬਾਪ ਦੇ ਖਿਲਾਫ ਕਾਰਵਾਈ ਕਰਾਂਗੇ।
ਇਹ BNS ਦੇ ਤਹਿਤ ਕੋਈ ਇਹਦੇ ਪਰਿਵਾਨ ਹੈ ਕੋਈ ਕਿ ਇਹ ਤੋਂ ਬਚਾਅ ਹੋ ਸਕੇ? ਕਿਉਂਕਿ 307 ਤੱਕ ਪਰਚਾ ਜਿਹੜਾ ਹੈ ਉਹ ਹੁੰਦਾ ਹੋਇਆ ਵੀ ਨਜ਼ਰ ਆਇਆ ਇਸ ਨੂੰ ਚਾਈਨਾ ਡੋਰ ਨੂੰ ਲੈ ਕੇ, ਲੇਕਿਨ ਪਰਿਵਾਰ ਅੱਜ ਵੀ ਬੱਚਿਆਂ ਨੂੰ ਚਾਈਨਾ ਡੋਰ ਲਈ ਹੀ ਪ੍ਰਫੁੱਲਿਤ ਕਰਦੇ ਨੇ। ਕੀ ਕਾਰਨ ਕੀ ਸਮਝਦੇ? ਸਸਤੀ ਹੈ ਤਾਂ ਕਰਕੇ ਕਰਦੇ, ਕਿਉਂ, ਕੀ ਕਰ ਸਮਝਦੇ ਇਸ ਪਿੱਛੇ ਦਾ?
ਦੇਖੋ, ਸਸਤੀ ਸੁਸਤੀ ਕੋਈ ਨਹੀਂ ਜੀ, ਇਹਦੇ ਵਿੱਚ ਸਿਰਫ ਜਾਗਰੂਕਤਾ ਦੀ ਕਮੀ ਹੈ, ਲੋਕ ਜਾਗਰੂਕ ਨਹੀਂ ਹੋ ਰਹੇ। ਅਸੀਂ ਦੇਖੋ ਘਰਾਂ ਘਰਾਂ 'ਚ ਜਾ ਕੇ ਸੈਮੀਨਾਰ ਲਗਾ ਕੇ, ਤੁਸੀਂ ਵੀ ਆਉਂਦੇ ਹੋ, ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਵੀ ਇਹ ਕਾਨੂੰਨ ਬਣ ਚੁੱਕਾ। ਕਾਨੂੰਨ ਕੀ ਹੈ ਤੇ ਲੋਕਾਂ ਨੂੰ ਆਪ ਖੁਦ ਨੂੰ ਚਾਹੀਦਾ। ਇਹ ਚਾਈਨੀਜ਼ ਸਟ੍ਰਿੰਗ ਜਿਹੜੀ ਹੈ, ਇਹਦੇ ਨਾਲ ਕਦੇ ਹੱਥ ਨੂੰ ਚੀਰਾ ਆ ਜਾਵੇ, ਉਹ 10 ਦਿਨ ਭਰਦਾ ਨਹੀਂ। ਸੋ ਇਹ ਲੋਕਾਂ ਨੂੰ ਖੁਦ ਨੂੰ ਚਾਹੀਦਾ ਕਿ ਇਸ ਚੀਜ਼ ਤੋਂ ਨਿਜਾਤ ਰੱਖਣ।
ਔਰ ਲੋਹੜੀ ਦਾ ਤਿਉਹਾਰ ਵੀ ਆਉਣ ਵਾਲਾ ਜੀ ਕੁਝ ਦਿਨ ਤੱਕ ਹੈਗਾ, ਉਸ ਦਿਨ ਵੀ ਇਸ ਤਰ੍ਹਾਂ ਹੀ ਡਰੋਨ ਉੱਡਣਗੇ ਜੀ? ਜੇ ਉੱਡਣਗੇ ਤੇ ਜੇ ਗੱਟੂ ਨਾਲ ਪਤੰਗਬਾਜ਼ੀ ਕਰਦੇ ਹੋਏ ਨੌਜਵਾਨ ਪਾਏ ਗਏ, ਕਿਸ ਤਰ੍ਹਾਂ ਦੀ ਕਾਰਵਾਈ ਉਹਨਾਂ ਦੇ ਖਿਲਾਫ ਹੋ ਸਕਦੀ?
ਮੈਂ ਪਹਿਲਾਂ ਤੁਹਾਨੂੰ ਕਹਿ ਚੁੱਕਾ ਕਿ ਲੋਹੜੀ ਵਾਲੇ ਦਿਨ ਕੋਈ ਵੀ ਅਸੀਂ ਪੁਲਿਸ ਮੁਲਾਜ਼ਮ ਦਫ਼ਤਰ ਨਹੀਂ ਬਹਿਣਾ। ਅਸੀਂ ਟੀਮਾਂ ਬਣਾ ਕੇ ਇੱਕ ਇੱਕ ਥਾਣੇ ਵਿੱਚ ਡਰੋਨ ਫਲਾਈ ਕਰਾਂਗੇ ਤੇ ਪੂਰੇ ਇਲਾਕੇ 'ਚ ਸਰਵੇਲੈਂਸ ਰੱਖਾਂਗੇ। ਜਿੱਥੇ ਕਿਤੇ ਇਹੋ ਜਿਹੀ ਗੱਲ ਸਾਹਮਣੇ ਆਈ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ।
ਅਕਸਰ ਹੀ ਲੋਕ ਜਿਹੜੇ ਨੇ ਉਹ ਜ਼ਰੂਰ ਸਾਥ ਜਿੰਨਾ ਚਿਰ ਤੱਕ ਨਹੀਂ ਦੇਣ, ਉਨੇ ਚਿਰ ਤੱਕ ਸਰ ਇਸ ਨੂੰ ਮੁਮਕਿਨ ਨਹੀਂ ਆ ਕਿ ਇਹ ਹੱਲ ਹੋ ਸਕੇ। ਲੋਕ ਸਾਥ ਦੇ ਰਹੇ ਨੇ ਇਸ ਵਾਰ?
ਬਿਲਕੁਲ ਜੀ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਕੋਈ ਵੀ ਮੁਹਿੰਮ ਹੈ ਜਿਹੜੀ ਕਿ ਨਹੀਂ, ਉਹ ਲੋਕਾਂ ਦੇ ਵਾਸਤੇ ਹੁੰਦੀ ਹੈ, ਲੋਕਾਂ ਦੀ ਸੇਵਾ ਵਾਸਤੇ ਹੁੰਦੀ ਹੈ, ਲੋਕਾਂ ਦੀ ਭਲਾਈ ਵਾਸਤੇ ਹੁੰਦੀ ਹੈ ਔਰ ਲੋਕ ਜਦ ਤੱਕ ਅੱਗੇ ਨਹੀਂ ਆਉਣਗੇ ਤਦ ਤੱਕ ਇਹ ਮਸਲਾ ਹੱਲ ਨਹੀਂ ਹੋਣਾ। ਹੁਣ ਲੋਕ ਵੀ ਅੱਗੇ ਆ ਰਹੇ, ਲੋਕ ਸਾਨੂੰ ਦੱਸ ਵੀ ਰਹੇ ਆ ਤੇ ਕਿ ਇਸ ਜਗ੍ਹਾ ਤੇ ਇਹੋ ਜਿਹਾ ਕੰਮ ਹੋ ਰਿਹਾ। ਅਸੀਂ ਸਕਸੈਸਫੁਲ ਵੀ ਹੋ ਰਹੇ ਹਾਂ ਉਹਨਾਂ ਲੋਕਾਂ ਨੂੰ ਫੜਨ ਵਾਸਤੇ, ਉਹਨਾਂ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਜਿੱਥੇ ਇਹ ਕੰਮ ਹੋ ਰਿਹਾ।
ਸਰ, ਲਾਸਟ ਸਵਾਲ ਹੈ ਮੇਰਾ, ਕੋਈ ਟੋਲ ਫ੍ਰੀ ਨੰਬਰ ਇਸ ਤਰ੍ਹਾਂ ਦਾ ਜਾਰੀ ਕੀਤਾ ਜਾ ਸਕਦਾ ਹੈ ਜਿੰਨਾ ਲੋਕ ਤੁਹਾਨੂੰ ਰੀਚ ਕਰ ਸਕਣ ਔਰ ਖਾਸ ਤੌਰ ਤੇ ਇਸ ਚਾਈਨਾ ਡੋਰ ਨੂੰ ਲੈ ਕੇ?
ਆਲਰੇਡੀ ਇੱਕ ਟੋਲ ਫ੍ਰੀ ਨੰਬਰ ਜਾਰੀ ਹੋਇਆ ਹੈ, ਉਹ ਮੈਂ ਤੁਹਾਨੂੰ WhatsApp ਕਰ ਦਿੰਦਾ ਤਾਂ ਤੁਸੀਂ ਕਾਈਂਡਲੀ ਛਾਇਆ ਵੀ ਕਰ ਸਕਦੇ ਹੋ।
ਬਿਲਕੁਲ ਬਿਲਕੁਲ।
ਧੰਨਵਾਦ।
ਸੋ ਇਹ ਸਨ ਪੁਲਿਸ ਅਧਿਕਾਰੀ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਚਾਈਨਾ ਡੋਰ ਨੂੰ ਲੈ ਕੇ ਇਸ ਵਾਰ ਅਸੀਂ ਬਹੁਤ ਜ਼ਿਆਦਾ ਸਖਤੀ ਜਿਹੜੀ ਹੈ ਉਹ ਕੀਤੀ ਜਾਵੇਗੀ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਵਿੱਚ ਤੇ ਖਾਸ ਤੌਰ ਤੇ ਬਹੁਤ ਸਾਰੇ ਨੌਜਵਾਨ ਜਿਹੜੇ ਨੇ ਉਹ ਜ਼ਰੂਰ ਆਪਣੀ ਜਾਨ, ਕੀਮਤੀ ਜਾਨ ਇਸ ਚਾਈਨਾ ਡੋਰ ਕਾਰਨ ਗਵਾਉਂਦੇ ਹੋਏ ਨਜ਼ਰ ਆਏ ਸਨ, ਲੇਕਿਨ ਹੁਣ ਪੰਜਾਬ ਪੁਲਿਸ ਵੱਲੋਂ ਸਾਫ਼ ਤੌਰ ਤੇ ਕਹਿ ਦਿੱਤਾ ਗਿਆ ਕਿ ਜਿਸ ਵਿਅਕਤੀ ਵੱਲੋਂ ਵੀ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕੀਤੀ ਜਾਵੇਗੀ, ਉਸ ਖਿਲਾਫ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇਗੀ। ਹੁਣ ਵੇਖਣਾ ਹੋਵੇਗਾ ਕਿ ਲੋਹੜੀ ਵਾਲੇ ਦਿਨ ਕਿੰਨੇ ਕੁ ਨੌਜਵਾਨ ਨੇ ਜਿਹੜੇ ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਦੇ ਨੇ ਤੇ ਪੁਲਿਸ ਵੱਲੋਂ ਉਹਨਾਂ ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਂਦੀ ਹੈ। ਕੈਮਰਾ ਪਰਸਨ ਵੰਜਰਾ ਗੁਰਪ੍ਰੀਤ ਸਿੰਘ, The Unmute, Amritsar Sahib.